Hello everyone, welcome to my channel, ਜਿਸ ਦਾ ਨਾਮ ਹੈ Simran Punjabi. ਚੈਨਲ ਖਾਸ ਤੌਰ ਤੇ ਉਹਨਾਂ ਸਟੂਡੈਂਟ ਵਾਸਤੇ ਬਣਾਇਆ ਗਿਆ ਜੋ ਕਿ NTA-UGC NET exam ਦੀ ਤਿਆਰੀ ਕਰ ਰਹੇ ਨੇ। ਇੱਥੇ ਆ ਕੇ ਤੁਸੀਂ ਐਗਜ਼ਾਮ ਦੀ ਤਿਆਰੀ ਕਰ ਸਕਦੇ ਹੋ। ਜਿੰਨੇ ਵੀ ਟੌਪਿਕ ਹੈ ਤੁਹਾਡੇ ਐਗਜ਼ਾਮ ਦੇ ਨਾਲ ਰਿਲੇਟਡ, ਸਾਰੇ ਤੁਹਾਨੂੰ ਇੱਥੇ ਮਿਲ ਜਾਣਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨਾਲ ਦੇ ਨਾਲ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਇਸ ਤੋਂ ਇਲਾਵਾ ਲਾਈਕ ਜ਼ਰੂਰ ਕਰੋ, ਵੀਡੀਓਜ਼ ਨੂੰ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਕਿਸ ਤਰ੍ਹਾਂ ਲੱਗਦੇ ਪਏ ਨੇ। ਟੈਲੀਗ੍ਰਾਮ ਚੈਨਲ ਉੱਤੇ ਜਾ ਕੇ ਫੋਲੋ ਕਰ ਸਕਦੇ ਹੋ। ਡਿਸਕ੍ਰਿਪਸ਼ਨ ਬਾਕਸ ਵਿੱਚ ਲਿੰਕ ਮਿਲ ਜਾਏਗਾ, ਉੱਥੇ ਜਾ ਕੇ ਜਿੰਨੇ ਵੀ ਟੌਪਿਕ ਹੈ ਸਾਰਿਆਂ ਦੇ ਨਾਲ ਰਿਲੇਟਡ ਜਿੰਨੇ ਵੀ ਲਿੰਕ ਹੈ ਤੁਹਾਨੂੰ ਉੱਥੇ ਮਿਲ ਜਾਣਗੇ। ਇਸ ਤੋਂ ਇਲਾਵਾ ਪੁਰਾਣੇ ਜਿਹੜੇ ਹੈਗੇ ਨੇ, ਲਾਸਟ ਈਅਰ ਅਗਰ ਤੁਸੀਂ ਦੇਖੋ, ਕਾਫੀ ਜ਼ਿਆਦਾ ਉੱਥੇ ਨੋਟਸ ਵੀ ਪ੍ਰੋਵਾਈਡ ਕੀਤੇ ਹੋਏ ਨੇ ਜੋ ਕਿ ਤੁਹਾਡੇ ਕੰਮ ਆ ਸਕਦੇ ਨੇ। ਇਸ ਤੋਂ ਇਲਾਵਾ ਅਗਰ ਤੁਹਾਨੂੰ ਕੋਈ ਵੀ ਟੌਪਿਕ ਸਮਝ ਦੇ ਵਿੱਚ ਨਹੀਂ ਆ ਰਿਹਾ, then ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਮੈਸੇਜ ਤੁਸੀਂ ਮੈਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮੇਰੀ ਈਮੇਲ ਆਈਡੀ ਹੈ, ਜਾਂ ਫਿਰ ਤੁਸੀਂ ਕਮੈਂਟ ਕਰਕੇ ਜਾਂ ਫਿਰ ਤੁਸੀਂ ਟੈਲੀਗ੍ਰਾਮ ਚੈਨਲ ਦੇ ਉੱਤੇ ਕਰ ਸਕਦੇ ਹੋ। ਜਿਵੇਂ ਕਿ ਸਾਡੇ ਕੁਐਸਚਨ ਆਲਰੇਡੀ ਸਾਡੀਆਂ ਕਲਾਸਿਸ ਚੱਲਦੀਆਂ ਪਈਆਂ ਨੇ ਲਾਈਵ ਦੇ ਵਿੱਚ MCQs ਤੇ ਆਫਲਾਈਨ ਜਿਹੜੀਆਂ ਨੇ, ਇਹ ਮੈਂ ਤੁਹਾਨੂੰ ਜਿਹੜੇ ਟੌਪਿਕ ਹੈ ਕੁਝ ਉਹਨਾਂ ਦੇ ਬਾਰੇ ਜਿਹੜੇ ਹੈਗੇ ਨੇ ਉਹ ਮੈਂ ਕਰਵਾ ਰਹੀ ਹਾਂ, ਜੋ ਕਿ ਮੇਰੇ ਹੈਂਡ ਰਿਟਨ ਨੋਟਸ ਹੈ। ਤੇ ਇੰਪੋਰਟੈਂਟ ਇੰਪੋਰਟੈਂਟ ਟੌਪਿਕ ਜਿਹੜੇ ਅਸੀਂ ਨਹੀਂ ਪੜ੍ਹੇ ਜਾਂ ਫਿਰ ਜਿਹੜੇ ਅਸੀਂ ਪੁਰਾਣੇ ਪੜ੍ਹੇ ਨੇ, ਉਹਨਾਂ ਦੀ ਇੱਕ ਵਾਰੀ ਫਿਰ ਤੋਂ ਰਿਵੀਜ਼ਨ ਕਰ ਰਹੀ ਹਾਂ। ਸੋ ਪ੍ਰਗੀਤ ਅੱਜ ਅਸੀਂ ਨੈਕਸਟ ਟੌਪਿਕ ਕਰਾਂਗੇ, ਜਿਸ ਦੇ ਵਿੱਚ ਜੋ ਕਿ ਸਾਡਾ ਇੱਕ ਕਾਵਿ ਰੂਪ ਹੈ। ਗੀਤ ਅਸੀਂ ਆਲਰੇਡੀ ਕਰ ਲਿਆ ਹੈ ਤੇ ਇਸ ਤੋਂ ਇਲਾਵਾ ਨੈਕਸਟ ਟੌਪਿਕ ਪ੍ਰਗੀਤ ਜ਼ਰੂਰ ਬਣਦਾ ਹੈ ਕਰਨਾ। ਹੁਣ ਜਿਹੜਾ ਹੈਗਾ ਵਾ ਪ੍ਰਗੀਤ, ਸਭ ਤੋਂ ਪਹਿਲਾਂ ਅਸੀਂ ਇਸ ਇੰਟਰੋ ਵਗੈਰਾ ਪੜਾਂਗੇ ਕੀ ਗਏ। ਕਹਿੰਦੇ ਅੰਗਰੇਜ਼ੀ ਦੇ ਵਿੱਚ ਅਸੀਂ ਇਸ ਨੂੰ ਕੀ ਕਹਿੰਦੇ ਹਾਂ? ਲਿਰਿਕ ਕਹਿੰਦੇ ਹਾਂ। ਤੇ LYRIC ਵਾਲਾ ਲਿਰਿਕ ਇਹ ਮਿਲਦਾ ਹੈਗਾ। ਵਿਉਂਤਪਤੀ ਇਸ ਦੀ ਹੋਈ ਹੈ ਲਾਇਰ ਨਾਮ ਦੇ ਵਾਦ ਤੋਂ ਹੋਈ ਹੈ। ਮਤਲਬ ਲਿਰਿਕ ਵਰਡ ਜਿਹੜਾ ਬਣਿਆ ਹੈ ਉਹ ਲਾਇਰ ਤੋਂ ਨਿਕਲਿਆ ਹੈ, ਜਿਸ ਦੇ ਸਹਾਰੇ ਗੀਤ ਗਾਏ ਜਾਂਦੇ ਹਨ। ਜਿਹੜਾ ਇੱਕ ਸਾਜ਼, ਇੱਕ ਯੰਤਰ ਹੈ, ਉਹ ਵਾਦ ਇੱਥੇ ਲਿਆ ਹੈ ਲਾਇਰ, ਤੇ ਜਿਹਦੇ ਸਹਾਰੇ ਕੀ ਗਏ ਸੀ ਪਹਿਲਾਂ ਸ਼ਬਦ, ਸੌਰੀ, ਗੀਤ ਜਿਹੜੇ ਸੀ ਉਹ ਗਾਏ ਜਾਂਦੇ ਸੀ। ਅੰਗਰੇਜ਼ੀ ਜਿਹੜਾ ਹੈਗਾ ਵਾ ਸ਼ਬਦ, ਇੱਥੇ ਸ਼ਬਦ ਹੈਗਾ ਹੈ ਲਾਇਰ, ਯੂਨਾਨੀ ਭਾਸ਼ਾ ਦੇ ਲੁਰਾ ਸ਼ਬਦ ਤੋਂ ਹੋਂਦ ਵਿੱਚ ਆਇਆ। ਯੂਨਾਨੀ ਜਾਂ ਲਾਤੀਨੀ ਲੋਕਾਂ ਲਈ ਪ੍ਰਗੀਤ ਕਾਵਿ ਵੀਣਾ ਜਾਂ ਤਾਰ ਸਾਜ਼ ਨਾਲ ਗਾਇਆ ਜਾਂਦਾ ਸੀ। ਸੋ ਜਿਹੜੇ ਯੂਨਾਨੀ ਜਾਂ ਜਿਹੜੇ ਲਾਤੀਨੀ ਲੋਕ ਸੀ ਪੁਰਾਣੇ, ਉਹਨਾਂ ਦੇ ਵਾਸਤੇ ਜਿਹੜੇ ਪ੍ਰਗੀਤ ਕਾਵਿ ਸੀ ਉਹ ਕੀ ਸੀ? ਇੱਕ ਵੀਣਾ ਜਾਂ ਫਿਰ ਤਾਰ, ਜਿਹੜਾ ਇੱਕ ਕਹਿ ਸਕਦੇ ਹੋ ਸਾਜ਼ ਹੈ, ਉਹਨਾਂ ਦੇ ਉੱਤੇ ਇਹ ਗਾਇਆ ਜਾਂਦਾ ਸੀ। ਤੇ ਭਾਰਤੀ ਭਾਸ਼ਾਵਾਂ ਜਿਹੜੀਆਂ ਸੀ, ਹੁਣ ਇੱਧਰ ਗੱਲ ਕਰਦੇ ਹਾਂ, ਕਹਿੰਦੇ ਇਸ ਦੇ ਵਿੱਚ ਜਿਹੜਾ ਇੱਕ ਪ੍ਰਗੀਤ ਸੀ, ਇੱਕ ਨਵਾਂ ਵਰਡ ਸੀ। ਪ੍ਰਗੀਤ ਪਹਿਲਾਂ ਵਰਡ ਯੂਜ਼ ਨਹੀਂ ਹੁੰਦਾ ਸੀ।
ਪਹਿਲਾਂ ਜਿਹੜਾ ਹੈਗਾ ਸੀ ਵਰਡ ਗੀਤ ਹੀ ਜ਼ਿਆਦਾਤਰ ਇੱਥੇ ਚੱਲਦਾ ਸੀ। ਇਸ ਤਰ੍ਹਾਂ ਦੀ ਕਵਿਤਾ ਨੂੰ ਸਰੋਂਦੀ ਕਵਿਤਾ ਦਾ ਨਾਮ ਦਿੱਤਾ ਜਾਂਦਾ ਸੀ, ਜਿਹੜੀ ਕਿ ਪ੍ਰਗੀਤ ਦੇ ਨਾਲ ਰਿਲੇਟਡ ਹੈਗੀ ਸੀ। ਸੋ ਪ੍ਰਗੀਤ ਜਿਹੜਾ ਵਰਡ ਸੀ, ਇੱਥੇ ਕੋਈ ਵਰਡ ਇਹੋ ਜਿਹਾ ਹੈ ਹੀ ਨਹੀਂ ਸੀ। ਜ਼ਿਆਦਾਤਰ ਵਰਡ ਯੂਜ਼ ਕਰਦੇ ਸੀ ਗੀਤ। ਅਤੇ ਅਗਰ ਬਾਕੀ ਕਿਸੇ ਵੀ ਅਸੀਂ ਕੋਸ਼ ਜਾਂ ਕਿਤੇ ਵੀ ਅਗਰ ਇੱਥੇ ਲੱਭੀਏ ਨਾ, ਤਾਂ ਸਾਨੂੰ ਪ੍ਰਗੀਤ ਵਰਡ ਨਹੀਂ ਮਿਲਦਾ, ਗੀਤ ਵਰਡ ਜ਼ਰੂਰ ਮਿਲਦਾ ਹੈਗਾ ਵਾ। ਅਤੇ ਇਸ ਤਰੀਕੇ ਦੀ ਜੇਕਰ ਕੋਈ ਆ ਵੀ ਜਾਂਦੀ ਹੈ ਸਾਨੂੰ ਕੋਈ ਕਵਿਤਾ, ਤਾਂ ਉਸਨੂੰ ਅਸੀਂ ਸਰੋਂਦੀ ਕਵਿਤਾ ਦਾ ਨਾਮ ਜਿਹੜਾ ਸੀ ਉਹ ਜਿਹੜਾ ਹੈਗਾ ਸੀ ਨਾਮ ਦੇ ਦਿੱਤਾ ਜਾਂਦਾ ਸੀ। ਕਿਉਂ? ਕਿਉਂਕਿ ਜਿਹੜਾ ਸਰੋਂਦੀ ਵਰਡ ਹੈ ਨਾ, ਅਤੇ ਇਹ ਇੱਕ ਸਰੋਂਦ ਜਿਹੜਾ ਭਾਰਤ ਜਿਹੜਾ ਇੱਕ ਸਾਜ਼ ਹੈ ਨਾ, ਭਾਰਤੀ ਸਾਜ਼, ਉਸਦੇ ਵਿੱਚ ਸਰੋਂਦ ਅਤੇ ਜਿਹੜੀ ਵੀਣਾ, ਉਸਦੇ ਨਾਲ ਇਹ ਜੁੜਿਆ ਹੋਇਆ ਸੀ। ਵੀਣਾ ਵਜਾਉਣ ਵਾਲੀ ਹੁੰਦੀ ਹੈ ਨਾ ਸਰੋਂਦ ਵੀ। ਸੋ ਉੱਥੇ ਇਸ ਤਰੀਕੇ ਦੀ ਜੇਕਰ ਕੋਈ ਵਜਾ ਕੇ ਸੁਣਾਈ ਜਾਂਦੀ ਸੀ, ਤਾਂ ਉਹ ਉਸਨੂੰ ਐਜ਼ ਉਹਨਾਂ ਨੇ ਸਰੋਂਦੀ ਕਵਿਤਾ ਦਾ ਨਾਮ ਜਿਹੜਾ ਸੀ ਉਹ ਦੇ ਦਿੱਤਾ ਸੀ। ਠੀਕ ਹੈ। ਇਸ ਤੋਂ ਇਲਾਵਾ ਸਾਡੇ ਕੋਲ ਬਹੁਤ ਸਾਰੇ ਇਹੋ ਜਿਹੇ ਲੇਖਕ ਵੀ ਮਿਲਦੇ ਨੇ ਜਿਨ੍ਹਾਂ ਨੇ ਇਹਨਾਂ ਦੇ ਨਾਲ ਰਿਲੇਟਡ ਭਾਸ਼ਾਵਾਂ ਦਿੱਤੀਆਂ ਸੀ, ਪਰਿਭਾਸ਼ਾਵਾਂ। ਮੈਂ ਇਹਨਾਂ ਵਿੱਚ ਇੰਪੋਰਟੈਂਟ ਨਹੀਂ ਐਡ ਕੀਤੇ ਕਿਉਂਕਿ ਹੈ ਹੀ ਨਹੀਂ ਸੀ। ਕੁਛ ਇਹੋ ਜਿਹੇ ਲੇਖਕ ਸੀ ਜਿਨ੍ਹਾਂ ਨੇ ਜਿਹੜੇ ਦਿੱਤੇ ਹੋਏ ਸੀ, ਅਤੇ ਜੋ ਕੋਈ ਇੱਕ ਨਾਥਰੋਫ ਰਾਏ ਸੀ ਅਤੇ ਡਾਕਟਰ ਸਤਿੰਦਰ ਸਿੰਘ ਸੀ, ਅਤੇ ਜਿਨ੍ਹਾਂ ਦੀ ਤੁਸੀਂ ਜੇਕਰ ਪਰਿਭਾਸ਼ਾ ਲਰਨ ਕਰਨੀ ਹੈ ਉਹ ਕਰ ਸਕਦੇ ਹੋ। ਇਸ ਤੋਂ ਇਲਾਵਾ ਹੁਣ ਨੈਕਸਟ ਦੇਖੋ, ਗੀਤ ਅਤੇ ਪ੍ਰਗੀਤ। ਹੁਣ ਓਬਵੀਅਸਲੀ ਇਹਨਾਂ ਦੇ ਬਾਰੇ ਤਾਂ ਅਸੀਂ ਪੜ੍ਹਨਾ ਹੀ ਪਏਗਾ ਕਿ ਦੋਨਾਂ ਦੇ ਵਿੱਚ ਕੀ ਡਿਫਰੈਂਟ ਹੈ, ਬਟ ਅਗਰ ਓਵਰਆਲ ਸਿੱਟੇ ਦੇ ਉੱਤੇ ਪਹੁੰਚੀਏ ਨਾ, ਤਾਂ ਕੋਈ ਡਿਫਰੈਂਸ ਇਹਨਾਂ ਦੇ ਵਿੱਚ ਸਾਨੂੰ ਨਹੀਂ ਦਿਖਦਾ ਗਾ। ਹੁਣ ਪ੍ਰਗੀਤ ਜਿਹੜਾ ਹੈਗਾ ਇਹ ਲਿਰਿਕ ਹੈ ਅਤੇ ਗੀਤ ਕੀ ਹੁੰਦਾ? ਇੱਕ ਸੌਂਗ ਹੁੰਦਾ ਹੈ। ਪ੍ਰਾਚੀਨ ਕਾਵਿ ਦੇ ਵਿੱਚ ਗਯ ਪਦ ਮਿਲਦੇ ਨੇ ਸਾਨੂੰ ਕਾਫੀ ਸਾਰੇ, ਜਿਨ੍ਹਾਂ ਦੇ ਵਿੱਚ ਕੀ ਹੈਗੇ ਸੀ? ਸੰਗੀਤ ਮਿਲਦੇ ਸੀ। ਹੁਣ ਕੋਈ ਇਹੋ ਜਿਹੀ ਕਵਿਤਾ ਲੈ ਲਓ ਜਿਸ ਦੇ ਵਿੱਚ ਸੰਗੀਤ ਦੇ ਕੋਈ ਗੁਣ ਹੋਣ, ਕੋਈ ਅੰਸ਼ ਹੋਣ। ਸੋ ਜਿਹੜੇ ਗੇਯ ਪਦ ਸੀ ਉਹ ਗੀਤ ਦੇ ਵਿੱਚ ਵਿਕਸਿਤ ਹੋ ਗਏ। ਜਿਹੜੇ ਪਹਿਲੋਂ ਸਾਨੂੰ ਕਾਫੀ ਸਾਰਾ ਜਿਹੜੇ ਹੈਗੇ ਸੀ ਗੇਯ ਪਦ, ਜਿਹੜੇ ਵਰਡ ਹੈਗੇ ਸੀ ਉਹ ਮਿਲਦੇ ਸੀ, ਜੋ ਕਿ ਬਾਅਦ ਦੇ ਵਿੱਚ ਕੀ ਗਏ ਸੀ? ਗੀਤ ਦੇ ਵਿੱਚ ਕਨਵਰਟ ਹੋ ਗਏ, ਵਿਕਸਿਤ ਹੋ ਗਏ, ਜਿਨ੍ਹਾਂ ਵਿੱਚ ਕੀ ਹੈਗਾ ਸੀ? ਸੰਗੀਤ ਅਤੇ ਕਾਵਿ ਜਿਹੜਾ ਹੈਗਾ ਸੀ ਉਹ ਮਿਲਦਾ ਸੀ। ਜਿਨ੍ਹਾਂ ਦੇ ਵਿੱਚ ਸਾਨੂੰ ਸੰਗੀਤ ਵੀ ਮਿਲਦਾ ਸੀ ਅਤੇ ਕਾਵਿ ਦੋਨੇ ਹੀ ਮਿਲਦੇ ਸੀ। ਬਾਅਦ ਦੇ ਵਿੱਚ ਕੀ ਹੈਗਾ ਸੀ? ਗੀਤਾਂ ਵਿੱਚ ਕਾਵਿ ਜਿਹੜਾ ਸੀ ਪ੍ਰਮੁੱਖ ਅਤੇ ਸੰਗੀਤ ਜਿਹੜਾ ਹੈਗਾ ਸੀ ਉਹ ਗੌਣ ਹੁੰਦਾ ਚਲਾ ਗਿਆ। ਹੁਣ ਜੇਕਰ ਅਸੀਂ ਕਵਿਤਾ ਦੀ ਗੱਲ ਕਰਦੇ ਹਾਂ ਤਾਂ ਕੀ ਹੈਗਾ ਸੀ? ਕਾਵਿ ਦੇ ਵਿੱਚ ਸਾਨੂੰ ਜਿਹੜਾ ਹੈਗੇ ਸੀ ਸੰਗੀਤ ਵਾਲਾ ਤੱਤ ਜਿਹੜਾ ਸੀ ਉਹ ਘੱਟ ਮਿਲਦਾ ਹੈ, ਅਤੇ ਗੀਤਾਂ ਵਿੱਚ ਜਿਹੜਾ ਹੈਗਾ ਸੀ ਕਾਵਿ ਵਾਲਾ ਪ੍ਰਮੁੱਖ ਹੋਣਾ ਸ਼ੁਰੂ ਹੋ ਗਿਆ ਅਤੇ ਸੰਗੀਤ ਜਿਹੜਾ ਸੀ ਉਹ ਘੱਟਦਾ ਚਲਾ ਗਿਆ, ਅਤੇ ਇਹ ਬਾਅਦ ਵਿੱਚ ਪ੍ਰਗੀਤ ਦਾ ਜਿਹੜਾ ਰੂਪ ਸੀ ਉਹ ਧਾਰਨ ਕਰਦੇ ਗਏ। ਕੋਈ ਰਚਨਾ ਜਿਵੇਂ ਜਿਵੇਂ ਕਾਵਿਮਈ ਹੁੰਦੀ ਗਈ, ਉਹ ਪ੍ਰਗੀਤਾਤਮਕ ਜਿਹੜੀ ਹੈਗੀ ਸੀ ਉਹ ਹੁੰਦੀ ਚਲੀ ਗਈ। ਠੀਕ ਹੈ। ਸੋ ਫਿਰ ਇੱਥੇ ਇੱਕ ਚੀਜ਼ ਦੇਖ ਲਓ ਕੀ ਕੀ ਇੱਥੇ ਕਿਹਾ ਹੈਗਾ ਵਾ। ਕਹਿੰਦੇ ਜਿਹੜੇ ਪ੍ਰਗੀਤ ਸੀ ਉਹ ਲਿਰਿਕਸ ਸੀ ਤੇ ਸੌਂਗ ਜਿਹੜਾ ਹੈਗਾ ਵਾ ਉਸਨੂੰ ਅਸੀਂ ਗੀਤ ਦਾ ਨਾਮ ਦਿੰਦੇ ਸੀ। ਪਹਿਲਾਂ ਸਾਡੇ ਕੋਲ ਕੀ ਹੈਗੇ ਸੀ? ਗੇਯ ਪਦ ਜਿਹੜੇ ਹੈਗੇ ਸੀ ਉਹ ਮਿਲਦੇ ਸੀ, ਜਿਨ੍ਹਾਂ ਵਿੱਚ ਜ਼ਿਆਦਾਤਰ ਕੀ ਹੈਗਾ ਸੀ, ਸਾਨੂੰ ਸੰਗੀਤ ਵਾਲਾ ਜਿਹੜਾ ਗੁਣ ਸੀ ਉਹ ਜ਼ਿਆਦਾ ਮਿਲਦੇ ਸੀ। ਗੇਯ ਪਦ ਸੀ ਜੋ ਕਿ ਬਾਅਦ ਦੇ ਵਿੱਚ ਗੀਤ ਦੇ ਵਿੱਚ ਕੀ ਹੈਗੇ ਸੀ, ਉਹ ਕਨਵਰਟ ਹੋ ਗਏ ਤੇ ਜਿਨ੍ਹਾਂ ਦੇ ਵਿੱਚ ਸੰਗੀਤ ਤੇ ਕਾਵਿ ਜਿਹੜਾ ਸੀ ਉਹ ਦੋਨੇ ਹੀ ਮਿਲਦੇ ਸੀ। ਹੁਣ ਜਦੋਂ ਗੀਤ ਆਇਆ, ਜੇਕਰ ਅਸੀਂ ਗੀਤ ਦੀ ਗੱਲ ਕੀਤੀ ਹੈ, ਉਸ ਦੇ ਵਿੱਚ ਕੀ ਹੈਗਾ ਸੀ? ਕਾਵਿ ਜਿਹੜਾ ਸੀ ਉਹ ਜ਼ਿਆਦਾਤਰ ਪ੍ਰਮੁੱਖ ਹੋਣਾ ਸ਼ੁਰੂ ਹੋ ਗਿਆ ਤੇ ਸੰਗੀਤ ਵਾਲਾ ਜਿਹੜਾ ਤੱਤ ਸੀ ਉਹ ਘਟਦਾ ਗਿਆ ਤੇ ਇਹ ਜਿਹੜਾ ਹੈਗਾ ਸੀ ਪ੍ਰਗੀਤ ਦਾ ਰੂਪ ਜਿਹੜਾ ਹੈਗਾ ਸੀ ਉਹ ਧਾਰਨ ਕਰਦੇ। ਜਿਵੇਂ ਜਿਵੇਂ ਕੋਈ ਕਵਿਤਾ ਇੱਕ ਕਾਵਿਮਈ ਹੁੰਦੀ ਜਾਂਦੀ ਹੈ, ਜ਼ਿਆਦਾਤਰ ਉਹ ਕੀ ਹੁੰਦੀ ਹੈ? ਪ੍ਰਗੀਤਾਤਮਕ ਹੁੰਦੀ ਜਾਂਦੀ ਹੈ। ਠੀਕ ਹੈ। ਨੈਕਸਟ ਹੈਗਾ ਵਾ ਇਸ ਦੇ ਵਿੱਚ ਹੁਣ ਪ੍ਰਗੀਤ ਜਿਹੜਾ ਹੈਗਾ ਵਾ, ਕਹਿੰਦੇ ਕਿਸੇ ਨਾ ਕਿਸੇ ਸਾਜ਼ ਤੇ ਗਾਈ ਜਾਂਦੀ ਹੈ। ਹੁਣ ਜਿਹੜਾ ਅਸੀਂ ਸ਼ੁਰੂ ਤੋਂ ਹੀ ਪੜ੍ਹਿਆ ਹੈਗਾ ਵਾ ਕਿ ਇਹਨੂੰ ਜਿਹੜਾ ਹੈਗਾ ਸੀ ਲਾਇਰ ਨਾਂ ਤੇ ਜਿਹੜਾ ਵਾਦ ਯੰਤਰ ਜਿਹੜਾ ਹੈਗਾ ਸੀ, ਉੱਥੋਂ ਇਹ ਜਿਹੜੀ ਹੈਗੀ ਸੀ ਇਸ ਦੀ ਇੱਕ ਉਤਪਤੀ ਹੋਈ ਸੀ। ਸੋ ਪ੍ਰਗੀਤ ਜਿਹੜਾ ਸੀ ਕਿਸੇ ਨਾ ਕਿਸੇ ਸਾਜ਼ ਦੇ ਉੱਤੇ ਗਾਇਆ ਜਾਂਦਾ ਸੀ। ਪ੍ਰਗੀਤ ਦੇ ਸ਼ਬਦ ਵਿੱਚ ਇੱਕ ਲੈਅ ਵਿੱਚ ਬੱਝ ਕੇ ਤੇ ਸੁਰ ਤੇ ਤਾਲ ਦੇ ਵਿੱਚ ਮਿਲਦੇ ਹੁੰਦੇ। ਹੁਣ ਪ੍ਰਗੀਤ ਜਿਹੜਾ ਹੈਗਾ ਵਾ ਉਸ ਦੇ ਵਿੱਚ ਸਾਡੇ ਕੋਲ ਕੀ ਆਏਗਾ? ਸੁਰ ਵੀ ਆਏਗਾ, ਤਾਲ ਵੀ ਆਏਗਾ। ਜਿਹੜੇ ਸ਼ਬਦ ਹੈਗੇ ਨੇ ਉਹ ਇੱਕ ਲੈਅ ਦੇ ਵਿੱਚ ਚੱਲਦੇ ਨੇ। ਇੱਥੇ ਜਿਹੜਾ ਰਚਨਾਕਾਰ ਹੁੰਦਾ ਹੈ, ਕਵਿਤਾ ਵਿੱਚ ਜਿੰਨਾ ਵੱਧ ਧਿਆਨ ਜਿਹੜਾ ਸ਼ਬਦ ਲੈਅ ਦੇ ਉੱਤੇ ਦਿੰਦਾ ਹੈ, ਉਹ ਪ੍ਰਗੀਤ ਦੇ ਜ਼ਿਆਦਾ ਨੇੜੇ ਹੁੰਦੀ ਜਾਂਦੀ ਹੈ। ਕੋਈ ਤੁਸੀਂ ਕਵਿਤਾ ਰਚਦੇ ਪਏ ਹੋ ਤੇ ਇਸ ਦੇ ਵਿੱਚ ਜੇਕਰ ਤੁਸੀਂ ਉਸਨੂੰ ਇੱਕ ਸ਼ਬਦ ਇੱਕ ਲੈਅ ਦੇ ਵਿੱਚ ਯੂਜ਼ ਕਰਦੇ ਹੋ, ਉਹਨੂੰ ਬਿਠਾਉਂਦੇ ਹੋ, ਤੇ ਉਹ ਜ਼ਿਆਦਾਤਰ ਜਿਹੜੀ ਕਵਿਤਾ ਹੈ ਉਹ ਪ੍ਰਗੀਤ ਦੇ ਨੇੜੇ ਹੁੰਦੀ ਜਾਏਗੀ। ਠੀਕ ਹੈ। ਇਸ ਤੋਂ ਇਲਾਵਾ ਨੈਕਸਟ ਹੈਗਾ ਵਾ, ਹੁਣ ਪ੍ਰਗੀਤ ਦੇ ਵਿੱਚ ਜਿਹੜਾ ਰਚਨਾਕਾਰ ਹੁੰਦਾ ਆਪਣੀਆਂ ਭਾਵਨਾਵਾਂ ਨੂੰ ਪੇਸ਼ ਕਰਦਾ। ਪ੍ਰਗੀਤ ਕੀ ਹੈ, ਕਿਉਂ ਇਹ ਸਟਾਰਟ ਹੁੰਦਾ ਹੈ ਕਿ ਜਿਹੜਾ ਇੱਕ ਰਚਨਾਕਾਰ ਹੁੰਦਾ ਹੈ ਉਹ ਆਪਣੇ ਕੁਝ ਭਾਵਨਾਵਾਂ, ਆਪਣੀਆਂ ਨਿੱਜੀ ਭਾਵਨਾਵਾਂ ਜਿਹਨੂੰ ਕਹਿੰਦੇ ਨੇ, ਉਹ ਵਿਅਕਤ ਕਰਨਾ ਚਾਹੁੰਦਾ ਹੈ। ਇਸ ਕਰਕੇ ਕੀ ਹੈਗਾ, ਇਹ ਇਸ ਨੂੰ ਰਚਦਾ ਹੈ। ਇਸ ਦੇ ਵਿੱਚ ਕੀ ਹੁੰਦਾ ਹੈ? ਵਿਚਾਰ ਤੇ ਭਾਵ ਦੋਵੇਂ ਹੁੰਦੇ ਨੇ। ਭਾਵ ਜਿਹੜਾ ਹੁੰਦਾ ਹੈ ਇਸ ਨੂੰ ਪਹਿਲੇ ਨੰਬਰ ਦੇ ਉੱਤੇ ਰੱਖਿਆ ਜਾਂਦਾ ਹੈਗਾ। ਠੀਕ ਹੈ। ਸੋ ਵਿਚਾਰ ਜਿਹੜਾ ਹੈਗਾ ਵਾ ਇਹ ਦੂਜੇ ਨੰਬਰ ਦੇ ਉੱਤੇ ਚੱਲੇਗਾ। ਪ੍ਰਗੀਤ ਜਿਹੜਾ ਹੈਗਾ ਵਾ ਉਹ ਦੋ ਪੰਕਤੀਆਂ ਦੇ ਵੀ ਹੋ ਸਕਦੇ ਨੇ ਜਾਂ ਫਿਰ ਉਸ ਤੋਂ ਜ਼ਿਆਦਾ ਵੀ ਹੋ ਸਕਦੇ ਨੇ। ਜ਼ਿਆਦਾਤਰ ਕੀ ਹੈਗੇ, ਇਹਨਾਂ ਨੇ ਇਹਨੂੰ ਅਗਰ ਇੱਕ ਕੰਪੈਰੀਜ਼ਨ ਕੀਤਾ ਹੈ ਤੇ ਨਜ਼ਮ ਜਿਹੜਾ ਹੈਗਾ ਵਾ ਉਹ ਤੋਂ ਇਹ ਕੀ ਹੈਗੇ ਨੇ, ਵੱਡੇ ਵੀ ਹੋ ਸਕਦੇ ਨੇ। ਅੱਗੇ ਜਾ ਕੇ ਤੁਹਾਨੂੰ ਪਤਾ ਲੱਗ ਜਾਏਗਾ ਕਿ ਕਿੰਨੀਆਂ ਸਤਰਾਂ ਜਿਹੜੀਆਂ ਨੇ ਉਦੋਂ ਤੱਕ ਇਹ ਹੋਣੇ ਚਾਹੀਦੇ ਨੇ। ਪ੍ਰਗੀਤ ਦੇ ਵਿੱਚ ਜਿਹੜਾ ਰਚਨਾਕਾਰ ਆਪਣੇ ਆਪ ਦੇ ਨਾਲ ਕੀ ਹੈਗਾ ਵਾ, ਸੰਵਾਦ ਰਚਾਉਂਦਾ ਹੈ। ਠੀਕ ਹੈ। ਮਤਲਬ ਜਿਵੇਂ ਅਸੀਂ ਗੀਤ ਦੇ ਵਿੱਚ ਪੜ੍ਹਿਆ ਸੀ ਨਾ ਕਿ ਆਪਣੇ ਆਪ ਨੂੰ ਸੰਬੋਧਨ ਕਰਦਾ ਹੈ ਉੱਥੇ ਵੀ, ਸੋ ਇਹਦੇ ਵਿੱਚ ਵੀ ਆਪਣੇ ਆਪ ਨੂੰ ਹੀ ਇੱਕ ਸੰਵਾਦ ਜਿਹੜਾ ਹੈਗਾ ਵਾ ਇੱਥੇ ਰਚਾਉਂਦਾ ਹੈ। ਬਿੰਬਾਂ ਦੀ ਇਸ ਦੇ ਵਿੱਚ ਕਾਫੀ ਜ਼ਿਆਦਾ ਵਰਤੋਂ ਕੀਤੀ ਗਈ ਹੈ। ਗਾਇਆਤਮਕਤਾ ਇਸ ਦਾ ਕੀ ਹੁੰਦਾ ਵਾ, ਮਹੱਤਵਪੂਰਨ ਲੱਛਣ ਹੁੰਦਾ ਹੈ। ਲੈਅ ਵੀ ਆਉਣੀ ਚਾਹੀਦੀ ਇਸ ਦੇ ਵਿੱਚ, ਗਾਇਕ ਜਿਹੜਾ ਹੈਗਾ ਵਾ ਗਾਇਆਤਮਕਤਾ ਇਸ ਦੇ ਵਿੱਚ ਉਹ ਵੀ ਚੀਜ਼ ਹੋਣੀ ਚਾਹੀਦੀ ਹੈ।
ਹੁਣ ਅਗਰ ਇਸ ਦੇ ਵਿੱਚ ਤੱਤ ਦੇਖਿਆ ਜਾਵੇ ਤਾਂ ਸਾਨੂੰ ਕੀ ਕੀ ਮਿਲਦੇ ਨੇ, ਜੋ ਕਿ ਤੁਹਾਨੂੰ ਅਗਰ ਐਜ਼ ਅ ਪੇਪਰ ਦੇ ਵਿੱਚ ਇਸ ਤਰੀਕੇ ਦੇ ਨਾਲ ਤੱਤ ਪੁੱਛੇ ਜਾਂਦੇ ਨੇ ਤਾਂ ਉਹਨਾਂ ਨੂੰ ਤੁਸੀਂ ਇਸ ਤਰੀਕੇ ਨਾਲ ਲਿਖ ਸਕਦੇ ਹੋ ਜਾਂ ਟਿਕ ਮਾਰਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਇਸ ਦੇ ਵਿੱਚ ਪਹਿਲਾ ਤੱਤ ਉਹਨਾਂ ਨੇ ਦੱਸਿਆ ਹੈਗਾ ਵਾ ਲਘੂ ਆਕਾਰ ਦਾ। ਉਹੀ ਹੁਣ ਮੈਂ ਦੱਸਾਂਗੀ ਕਿ ਕਿੰਨੇ ਕਿੰਨੇ ਤੱਕ ਇੱਥੇ ਜਿਹੜੇ ਹੈਗੇ ਨੇ ਇਹਦੇ ਲਾਈਨਾਂ ਜਿਹੜੀਆਂ ਹੈਗੀਆਂ ਨੇ ਉਹ ਜਾਂਦੀਆਂ ਨੇ। ਕਹਿੰਦੇ ਇਹ ਮੁਕਤਕ ਕਾਵਿ ਦੇ ਵਰਗ ਦੇ ਵਿੱਚ ਆਉਂਦਾ ਹੈ। ਇਹ ਜਿਹੜਾ ਅਸੀਂ ਪ੍ਰਗੀਤ ਹੈ, ਇਹਨੂੰ ਅਸੀਂ ਮੁਕਤਕ ਕਾਵਿ ਦੇ ਵਿੱਚ ਰੱਖਦੇ ਹਾਂ। ਮੁਕਤਕ ਕਾਵਿ ਕਿ ਜਿਹੜਾ ਤੁਹਾਨੂੰ ਪਤਾ ਹੀ ਹੈ ਕਿ ਉਹ ਵਾਲੀ ਕਵਿਤਾ ਜਿਹੜੀ ਛੰਦ ਬੰਦ ਤੋਂ ਮੁਕਤ ਹੁੰਦੀ ਹੈ, ਠੀਕ ਹੈ। ਸੋ ਇਸ ਲਈ ਇਸਦਾ ਆਕਾਰ ਵੀ ਕੀ ਹੁੰਦਾ ਹੈ? ਉਹ ਲਘੂ ਹੀ ਹੁੰਦਾ ਹੈ। ਉਸ ਦੇ ਨਾਲ ਇਸਦਾ ਇੱਕ ਮੁਕਾਬਲਾ ਕਰਕੇ ਇਸਦਾ ਕੀ ਹੁੰਦਾ ਹੈ, ਉਹਦੇ ਵਿੱਚ ਇਹ ਜਿਹੜਾ ਹੈਗਾ ਵਾ ਛੋਟਾ ਹੀ ਹੁੰਦਾ ਹੈਗਾ ਵਾ, ਠੀਕ ਹੈ। ਅਤੇ ਇਸ ਤੋਂ ਇਲਾਵਾ ਕਹਿੰਦੇ ਕਿ ਚਾਰ ਜਾਂ ਫਿਰ ਇਸ ਤੋਂ 20 ਸਤਰਾਂ ਤੱਕ ਇਹ ਜਿਹੜਾ ਹੈਗਾ ਜਾ ਸਕਦਾ ਹੈਗਾ ਵਾ, ਅਗਰ ਇਸ ਦੀਆਂ ਸਤਰਾਂ ਦੀ ਗੱਲ ਕੀਤੀ ਜਾਵੇ। ਸੰਖੇਪਤਾ ਇਸ ਦੇ ਵਿੱਚ ਹੁੰਦੀ ਹੈ ਅਤੇ ਲਘੂ ਆਕਾਰਤਾ ਜਿੰਦ ਜਾਨ ਹੈ। ਹੁਣ ਅਗਰ ਦੇਖਿਆ ਜਾਵੇ ਤਾਂ ਇੱਕ ਸਾਨੂੰ ਲਘੂ ਆਕਾਰਤਾ ਮਿਲ ਗਈ, ਦੂਜਾ ਸਾਨੂੰ ਇਸ ਦੇ ਵਿੱਚ ਮਿਲ ਗਿਆ ਸੰਖੇਪਤਾ। ਇਸ ਤੋਂ ਇਲਾਵਾ ਏਕਾ ਭਾਵ ਅਤੇ ਅਖੰਡ ਅਨੁਭੂਤੀ ਇਸ ਦੇ ਵਿੱਚ ਗੱਲ ਕੀਤੀ ਗਈ ਹੈ ਕਿ ਜਿਹੜਾ ਭਾਵ ਹੁੰਦਾ ਹੈ, ਯਾਨੀ ਕਿ ਸਟਾਰਟਿੰਗ ਤੋਂ ਲੈ ਕੇ ਲਾਸਟ ਤੱਕ ਇੱਕ ਹੀ ਰਾਹ ਹੀ ਇਸ ਦੇ ਵਿੱਚ ਰਹਿੰਦਾ ਹੈ, ਕਿਤੇ ਵੀ ਖੰਡਿਤ ਨਹੀਂ ਹੁੰਦਾ। ਜੇਕਰ ਕਿਤੇ ਵੀ ਖੰਡਿਤ ਹੁੰਦਾ ਹੈ ਤਾਂ ਉਹ ਫਿਰ ਰਚਨਾ ਇਸ ਤਰੀਕੇ ਦੀ ਨਹੀਂ ਹੋ ਸਕਦੀ। ਸੋ ਭਾਵ ਜਿਹੜਾ ਹੁੰਦਾ ਹੈ, ਇਹ ਸਟਾਰਟਿੰਗ ਤੋਂ ਲੈ ਕੇ ਲਾਸਟ ਤੱਕ ਇੱਕੋ ਜਿੱਕਾ ਹੀ ਇਸ ਦੇ ਵਿੱਚ ਜਿਹੜਾ ਹੈਗਾ ਵਾ ਉਹ ਹੋਣਾ ਚਾਹੀਦਾ ਹੈ, ਕਿਤੇ ਵੀ ਇਹ ਜਿਹੜਾ ਹੈਗਾ ਵਾ ਖੰਡਿਤ ਨਹੀਂ ਹੋਣਾ ਚਾਹੀਦਾ। ਅੱਗੇ ਆ ਜਾਂਦਾ ਹੈਗਾ ਵਾ ਸਾਡੇ ਕੋਲ ਸੰਗੀਤਾਤਮਕਤਾ। ਜਿਵੇਂ ਅਸੀਂ ਪਿੱਛੇ ਪੜ੍ਹਿਆ ਸੀ ਕਿ ਸੰਗੀਤ ਜਿਹੜਾ ਹੈਗਾ ਵਾ ਇਸਦਾ ਇੱਕ ਤੱਤ ਹੁੰਦਾ ਹੈ, ਠੀਕ ਹੈ, ਕਿਉਂਕਿ ਦੇਖੋ ਲਾਇਰ ਨਾਮ ਦੇ ਵਾਦ ਯੰਤਰ ਦੇ ਉੱਤੇ ਹੁੰਦਾ ਹੈ ਅਤੇ ਵਾਦ ਯੰਤਰ ਜੇਕਰ ਸੰਗੀਤ ਹੀ ਪੈਦਾ ਕਰਦਾ ਹੈ, ਸੋ ਸੰਗੀਤ ਇਸਦਾ ਕੀ ਹੈਗਾ ਵਾ, ਇੱਕ ਪੂਰਾ ਤੱਤ ਹੁੰਦਾ ਹੈਗਾ ਵਾ। ਅਤੇ ਇਸ ਤੋਂ ਇਲਾਵਾ ਨਿੱਜਤਾ, ਜਿਹੜਾ ਅਸੀਂ ਪਹਿਲਾਂ ਵੀ ਪੜ੍ਹਿਆ ਸੀ ਕਿ ਕਵੀ ਦੀ ਜਿਹੜੀ ਨਿੱਜਤਾ ਹੁੰਦੀ ਹੈ, ਜੋ ਆਪਣਾ ਭਾਵ ਹੁੰਦਾ ਹੈ ਅਤੇ ਉਹ ਇਸ ਦੇ ਵਿੱਚ ਉਹਨੇ ਜਿਹੜਾ ਹੈਗਾ ਵਾ ਪੇਸ਼ ਕਰਨਾ ਹੁੰਦਾ ਹੈ। ਜ਼ਿਆਦਾਤਰ ਜਿਹੜਾ ਕਵੀ ਹੁੰਦਾ ਹੈ, ਉਸਦਾ ਆਪਣਾ ਹੀ ਆਪ ਇੱਥੇ ਕੀ ਹੈ, ਇੱਕ ਤਰੀਕੇ ਦਾ ਮੌਜੂਦ ਹੁੰਦਾ ਹੈ। ਜ਼ਿਆਦਾ ਇਸ ਦੇ ਵਿੱਚ ਇੰਨਾ ਐਕਸਪਲੇਨ ਕਰਨ ਦੀ ਲੋੜ ਨਹੀਂ ਹੈਗੀ। ਨੈਕਸਟ ਆ ਜਾਂਦਾ ਹੈਗਾ ਵਾ ਸਾਡੇ ਕੋਲ ਭਾਵੁਕਤਾ। ਭਾਵੁਕਤਾ ਮਤਲਬ ਭਾਵ ਹੋਣੇ ਚਾਹੀਦੇ ਨੇ। ਕਵੀ ਜਿੰਨੇ ਵੀ ਭਾਵ ਹੈਗੇ ਨੇ ਇਸ ਦੇ ਵਿੱਚ ਪੇਸ਼ ਕਰ ਸਕਦਾ, ਉਹ ਗੁੰਦ ਸਕਦਾ ਹੈ। ਇਸ ਦੇ ਨਾਲ ਕੀ ਹੁੰਦਾ ਵਾ ਕਿ ਪ੍ਰਗੀਤ ਜਿਹੜੀ ਕੀ ਹੈ, ਇੱਕ ਭਾਵੁਕ ਰਚਨਾ ਜਿਹੜੀ ਬਣ ਜਾਂਦੀ ਹੈ, ਜੋ ਕਿ ਹਿਰਦੇ ਨੂੰ ਛੂੰਹਦੀ ਹੈ। ਸੋ ਇਹ ਇਸ ਤਰੀਕੇ ਦੀ ਜਿਹੜੀ ਕਵਿਤਾ ਹੈਗੀ ਆ, ਇਸ ਤਰੀਕੇ ਦੀ ਜਿਹੜੀ ਰਚਨਾ ਹੈ, ਉਹ ਪ੍ਰਗੀਤ ਦੇ ਜ਼ਿਆਦਾ ਨੇੜੇ ਹੁੰਦੀ ਹੈ। ਅੱਗੇ ਆ ਜਾਂਦਾ ਹੈਗਾ ਵਾ ਸਾਡੇ ਕੋਲ ਆਪ ਮੁਹਾਰਾਪਨ। ਆਪ ਮੁਹਾਰਾਪਨ ਹੁੰਦਾ ਵਾ ਕਿ ਆਪਣੇ ਆਪ ਇਹ ਅੰਦਰੋਂ ਨਿਕਲਦਾ ਹੈਗਾ ਵਾ। ਜਦੋਂ ਕੋਈ ਵੀ ਉਸਦੇ ਅੰਦਰ ਜਿਹੜੇ ਭਾਵ ਹੁੰਦੇ ਨੇ ਕਵੀ ਦੇ, ਉਹ ਜਨਮਦੇ ਨੇ, ਤਾਂ ਕੀ ਹੁੰਦਾ ਵਾ, ਕੋਈ ਵੀ ਚੀਜ਼ ਆਪਣੇ ਆਪ ਨਿਕਲਦੀ ਹੈਗੀ ਹੈ, ਲਿਖਣ ਦੀ ਕੋਸ਼ਿਸ਼ ਕਰਦਾ ਹੈਗਾ ਵਾ। ਸੋ ਇਸ ਤਰੀਕੇ ਦੇ ਨਾਲ ਹੀ ਜਿਹੜਾ ਵੀ ਭਾਵ ਉਸਦੇ ਅੰਦਰੋਂ ਨਿਕਲੇਗਾ, ਉਹ ਇੱਕ ਪ੍ਰਗੀਤ ਦਾ ਰੂਪ ਜਿਹੜਾ ਹੈਗਾ ਵਾ ਧਾਰਨ ਕਰੇਗਾ, ਉਸਨੂੰ ਉਸਦੇ ਵਿੱਚ ਕਨਵਰਟ ਕਰਕੇ ਪੇਸ਼ ਕਰੇਗਾ।
ਇਸ ਤੋਂ ਇਲਾਵਾ ਨੈਕਸਟ ਆ ਜਾਂਦਾ ਹੈਗਾ ਵਾ ਸਾਡੇ ਕੋਲ ਸੰਬੋਧਨਾਤਮਕਤਾ। ਸੰਬੋਧਨ ਜਿਹੜਾ ਹੈਗਾ ਵਾ, ਜ਼ਿਆਦਾਤਰ ਉਹ ਕਵੀ ਜਿਹੜਾ ਹੈਗਾ ਵਾ ਜਾਂ ਤਾਂ ਆਪਣੇ ਆਪ ਨੂੰ ਕਰਦਾ ਹੈ ਜਾਂ ਤਾਂ ਫਿਰ ਕਿਸੇ ਨਜ਼ਦੀਕੀ ਨੂੰ ਵੀ ਜਿਹੜਾ ਕਰਦਾ ਹੈਗਾ ਵਾ, ਜਾਂ ਫਿਰ ਜਿਹੜਾ ਇਹ ਸੰਬੋਧਨ ਕਰਦਾ ਹੈਗਾ ਵਾ, ਉਹ ਲੋਕ ਸਮੂਹ ਨੂੰ ਵੀ ਇੱਥੇ ਜਿਹੜਾ ਹੈਗਾ ਵਾ ਕਰ ਸਕਦਾ ਹੈਗਾ ਵਾ। ਜ਼ਿਆਦਾਤਰ ਜਿਹੜੇ ਹੈਗੇ ਨੇ ਇਸ ਦੇ ਵਿੱਚ ਜਿਹੜਾ ਹੈਗਾ ਵਾ ਮੈਂ ਜਾਂ ਫਿਰ ਕਿਸੇ ਤੂੰ ਨੂੰ ਇਹ ਜ਼ਿਆਦਾਤਰ ਜਿਹੜੀ ਹੈਗੀ ਆ ਰਚਨਾ ਸੰਬੋਧਿਤ ਹੁੰਦੀ ਹੈ। ਮੈਂ ਹੋ ਸਕਦਾ ਜਾਂ ਫਿਰ ਇਸ ਦੇ ਵਿੱਚ ਤੂੰ ਹੋ ਸਕਦਾ ਹੈਗਾ। ਇਸ ਤੋਂ ਇਲਾਵਾ ਨੈਕਸਟ ਹੈਗਾ ਵਾ, ਇਸ ਦੇ ਵਿੱਚ ਬਿੰਬ ਜਿਹੜੇ ਹੈਗੇ ਨੇ ਉਹ ਕਾਫੀ ਜ਼ਿਆਦਾ ਇੰਪੋਰਟੈਂਟ ਹੁੰਦੇ ਨੇ। ਬਿੰਬਾਂ ਦੇ ਵਿੱਚ ਢਾਲ ਕੇ ਜਿਹੜੀ ਹੈਗੀ ਆ ਇਹਨੂੰ ਪੇਸ਼ ਕੀਤੀ ਜਾਂਦੀ ਹੈਗੀ ਆ, ਸੂਤਰਬੱਧ ਕੀਤੀ ਜਾਂਦੀ ਹੈਗੀ ਆ ਰਚਨਾ। ਅਤੇ ਕਈ ਜਿਹੜੇ ਇਸ ਦੇ ਵਿੱਚ ਪ੍ਰਤੀਕ ਵੀ ਜ਼ਿਆਦਾਤਰ ਕੀ ਹੈਗੇ ਨੇ ਇਸ ਨੂੰ ਯੂਜ਼ ਕੀਤੇ ਜਾ ਸਕਦੇ ਨੇ, ਜਿਵੇਂ ਮੈਂ ਕੰਡਿਆਲੀ ਥੋਰ ਵੇ ਸੱਜਣਾ ਵਿੱਚ ਉੱਗੀ ਵਿੱਚ ਉਜਾੜਾ, ਅਤੇ ਇਸ ਦਾ ਤੁਸੀਂ ਇੱਕ ਐਗਜ਼ਾਮਪਲ ਲੈ ਸਕਦੇ ਹੋ। ਸੋ ਬਿੰਬ ਇਸ ਦੇ ਵਿੱਚ ਜ਼ਰੂਰ ਹੁੰਦੇ ਨੇ ਅਤੇ ਕਈ ਵਾਰੀ ਜਿਹੜੇ ਹੈਗੇ ਨੇ ਪ੍ਰਤੀਕ ਵੀ ਇਸ ਦੇ ਵਿੱਚ ਯੂਜ਼ ਕੀਤੇ ਜਾਂਦੇ ਨੇ। ਹੁਣ ਰੂਪ ਕੀ ਹੈਗੇ ਨੇ, ਸਾਨੂੰ ਕਿੰਨੇ ਤਰੀਕੇ ਦੇ ਪ੍ਰਗੀਤਕ ਰਚਨਾ ਜਿਹੜੀਆਂ ਹੈਗੀਆਂ ਨੇ ਉਹ ਮਿਲਦੀਆਂ ਨੇ, ਜਿਸ ਦੇ ਵਿੱਚ ਸਾਡੇ ਕੋਲ ਧਾਰਮਿਕ, ਲੋਕਧਾਰਾ ਅਤੇ ਪ੍ਰਗੀਤ, ਇਸ ਤੋਂ ਇਲਾਵਾ ਸ਼ੌਂਕ ਅਤੇ ਪ੍ਰੇਮ, ਰੋਮਾਂਟਿਕ, ਬੀਰ, ਸਾਹਿਤਕ, ਸ਼ਾਸਤਰੀ ਸੰਗੀਤ, ਇਹਦੇ ਨਾਲ ਰਿਲੇਟਡ ਜਿਹੜੀ ਹੈਗੀ ਆ ਸਾਨੂੰ ਕਈ ਤਰੀਕੇ ਦੇ ਪ੍ਰਗੀਤ ਜਿਹੜੇ ਹੈਗੇ ਨੇ ਉਹ ਸਾਨੂੰ ਮਿਲਦੇ ਨੇ। ਮਤਲਬ ਇਹਨਾਂ ਸਾਰੇ ਜਿਹੜੇ ਹੈਗੇ ਨੇ ਵਿਸ਼ਿਆਂ ਦੇ ਨਾਲ, ਜਿਵੇਂ ਤੁਸੀਂ ਕਹਿ ਸਕਦੇ ਹੋ, ਮਿਲਦੇ ਨੇ। ਜ਼ਿਆਦਾਤਰ ਕੀ ਹੈਗੇ ਨੇ ਪੰਜਾਬੀ ਦੇ ਵਿੱਚ ਅਗਰ ਦੇਖਿਆ ਜਾਵੇ ਤਾਂ ਰੋਮਾਂਸ, ਰਹੱਸ, ਦੇਸ਼ ਪਿਆਰ, ਪ੍ਰਕਿਰਤੀ ਅਤੇ ਵਿਚਾਰ, ਇਹਦੇ ਨਾਲ ਰਿਲੇਟਡ ਸਾਨੂੰ ਜਿਹੜੇ ਹੈਗੇ ਨੇ ਪ੍ਰਗੀਤ ਮਿਲਦੇ ਨੇ। ਅਤੇ ਕੁਝ ਜਿਹੜੇ ਹੈਗੇ ਨੇ ਅਸੀਂ ਅੰਗਰੇਜ਼ੀ ਜਿਹੜੇ ਸੋਮੇ ਹੈਗੇ ਨੇ ਉਹਨਾਂ ਤੋਂ ਵੀ ਆਏ ਹੋਏ ਸਾਡੇ ਕੋਲ, ਜਿਵੇਂ ਸੰਬੋਧਨ, ਸ਼ੋਕ, ਪੱਤਰ, ਸੋਨੇਟ, ਚਿਤਰੀਤ ਅਤੇ ਵਿਅੰਗ, ਇਹ ਤਰੀਕੇ ਦੇ ਵੀ ਸਾਨੂੰ ਜਿਹੜੇ ਹੈਗੇ ਨੇ ਪ੍ਰਗੀਤ ਮਿਲਦੇ ਨੇ। ਇਹ ਜਿਹੜੀਆਂ ਹੈਗੀਆਂ ਤੁਸੀਂ ਕਹਿ ਸਕਦੇ ਹੋ ਟਾਈਪਸ ਹੈਗੀਆਂ ਨੇ ਜਿਹੜੀਆਂ ਕਿ ਸਾਨੂੰ ਪ੍ਰਗੀਤ ਦੇ ਵਿੱਚ ਦੇਖਣ ਨੂੰ ਮਿਲਦੀਆਂ ਨੇ। ਠੀਕ ਹੈ। ਸੋ ਇਹ ਹੈਗਾ ਸੀ ਸਾਡੇ ਕੋਲ ਇੰਨਾ ਹੀ ਟੌਪਿਕ, ਈਜ਼ੀ ਸੀ, ਛੋਟਾ ਸੀ, ਇੰਨਾ ਜ਼ਿਆਦਾ ਔਖਾ ਨਹੀਂ ਸੀ, ਤਾਂ ਕਰਕੇ ਜ਼ਿਆਦਾ ਲੰਬਾ ਨਹੀਂ ਇਸ ਦੇ ਵਿੱਚ ਮੈਂ ਕਰਵਾਇਆ। ਸੋ ਬਾਕੀ ਜਿਹੜਾ ਟੌਪਿਕ ਹੋਣਗੇ ਅੱਗੇ ਅੱਗੇ ਕਰਾਂਗੇ। ਸੋ ਵੀਡੀਓ ਦੇਖਦੇ ਰਹੋ। Thank you.